ਕੱਲ ਰਾਤ ਨੂੰ ਇਹਨਾਂ ਨੇ ਬੰਦੇ ਇਕੱਠੇ ਕੀਤੇ ਮੰਦਿਰ ਦੇ ਵਿੱਚ, ਤਾਲੇ ਸਾਡੇ ਸਟੋਰ ਦੇ, ਸਾਡੇ ਦਫ਼ਤਰ ਦੇ ਤੋੜ ਕੇ ਆਪਣੇ ਤਾ- ਨਵੇਂ ਤਾਲੇ ਲਾ ਕੇ ਚਲੇ ਗਏ। ਕੱਲ ਨੂੰ ਮੰਦਿਰ 'ਚ ਗੋਲਕਾਂ ਪਈਆਂ ਆ, ਚਾਂਦੀ ਦੇ ਮੁਕਟ ਪਏ ਆ, ਕੱਲ ਨੂੰ ਕੋਈ ਹੋਰ ਨਵਾਂ ਨੁਕਸਾਨ, ਕੱਲ ਨੂੰ ਸਾਨੂੰ ਜੰਮ ਮਾਰ ਤੋਂ ਮਾਰ ਦੇਣ, ਸਾਡੇ ਕਮੇਟੀ ਮੈਂਬਰਾਂ ਨੂੰ ਮਾਰ ਦੇਣ, ਉਹਦਾ ਕੌਣ ਜ਼ਿੰਮੇਵਾਰ ਆ?
ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਸੀ ਬੈਂਕ ਆਪਰੇਟ ਲਈ, ਉਹਨੂੰ ਮਤਾ ਉਹਨਾਂ ਦੀ ਡੈਥ ਹੋ ਗਈ। ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਵੈਸੇ ਸੇਵਾ ਮੁਕਤ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਬੇਟੇ ਦਾ ਕੋਈ ਰਾਈਟ ਨਹੀਂ ਬਣਦਾ ਵੀ ਉਹ ਚੱਕ ਕੇ ਸਮਾਨ ਕੁਛ ਅ, ਮਤਲਬ ਅਰਾਜਕ ਤੱਤਵਾਂ ਦੇ ਨੂੰ ਦੇ ਦੇਵੇ।
ਸਰ ਜੀ, ਇੱਕ ਗੱਲ ਮੁੱਕਦੀ ਹੈ ਕਿ ਲੋਕਾਂ ਨੂੰ ਨਾ ਮੰਦਿਰਾਂ ਦੇ ਵਿੱਚ ਚੌਧਰਾਂ ਚਾਹੀਦੀਆਂ ਆ, ਸੇਵਾ ਨਹੀਂ। ਜਿਹੜਾ ਬੰਦਾ ਸੇਵਾ ਭਾਵਨਾ ਕਰਦਾ ਹੁੰਦਾ, ਸਿਰ ਅਗਰ ਜੁੱਤੀਆਂ ਦਾ ਵੀ ਆਪਣੇ ਲਿਆ ਕੇ ਲੋਕਾਂ ਦੀ ਮੱਥੇ ਲਾ ਕੇ ਕੰਮ ਕਰਦਾ ਹੈ। ਦੇਖੋ, ਉਹਨਾਂ ਨੇ ਕਮੇਟੀ ਰਜਿਸਟਰ ਕਰਾਈ ਆਪਣੀ, ਉਹਦੇ 'ਚ ਉਹਦੇ ਫਾਦਰ ਚੇਅਰਮੈਨ, ਆਪ ਉਹ ਵਾਈਸ ਪ੍ਰੈਜ਼ੀਡੈਂਟ ਬਣ ਗਿਆ, ਭਰਾ ਉਹਦਾ ਮੈਂਬਰ ਬਣ ਗਿਆ, ਇੱਕ ਪਰਿਵਾਰ ਦੇ ਤਿੰਨ ਮੈਂਬਰ, ਆਪਣੇ ਆਂਢੀ ਗੁਆਂਢੀ ਸਾਰੇ ਮੈਂਬਰ ਬਣਾ ਲਏ। ਮਹੱਲਾ ਐਡਾ ਵੱਡਾ ਜੀ, ਤੁਸੀਂ ਕਲੈਕਸ਼ਨ ਕਰਦੇ ਹੋ ਵੀ ਉਹਦੇ 'ਚ ਹੋਰ ਕਿਵੇਂ ਸਿਆਣੇ ਬੰਦੇ ਬੰਦੇ ਹੀ ਹੈ ਨਹੀਂਗੇ।
ਰਜਿਸਟ੍ਰੇਸ਼ਨ ਨੰਬਰ ਜਿਹੜੀ ਸਾਡੀ ਹੈ, ਜਿਹੜੀ ਤਿੰਨ ਸੌ ਸੰਤਾਲੀ ਨੰਬਰ, ਉਹਦੀ ਕੋਈ ਦੂਸਰਾ ਬੰਦਾ ਪਰਚੀ ਨਹੀਂ ਕੱਟ ਸਕਦਾ। ਇਹਨਾਂ ਨੇ ਉਹ ਵੀ ਪੁੱਛਿਆ ਐਸਪੀ ਸਾਹਿਬ ਨੇ ਬਕਾਇਦਾ, ਉਹਨਾਂ ਨੇ ਸਾਫ਼ ਸ਼ਬਦਾਂ 'ਚ ਰਿਟਨ 'ਚ ਉਹਨਾਂ ਨੂੰ ਦਿੱਤਾ ਵੀ ਨਹੀਂ ਕੱਟ ਸਕਦਾ। ਉਹਨਾਂ ਨੇ ਕਿਹਾ ਵੀ ਭਾਈ ਤੁਹਾਡੇ ਤੇ ਕਾਰਵਾਈ ਹੋਊਗੀ ਅਗਰ ਤੁਸੀਂ ਕਰੋਗੇ।
ਸਾਡੇ ਕੋਈ ਕਮੀਆਂ ਦੱਸੋ, ਅਸੀਂ ਬਹਿ ਕੇ ਸੁਲਝਾਉਣ ਨੂੰ ਤਿਆਰ ਹਾਂ। ਕੋਈ ਕਮੀ ਨਹੀਂ ਦਿਖਦੀ ਵੀ। ਫਿਰ ਕੋਰਟ ਕੇਸ ਦੇ ਵਿੱਚ ਅਸੀਂ ਗਏ ਹਾਂ, ਇੰਨੇ ਦੇ ਦਰਖਾਸਤਾਂ ਦੇਣ ਦੇ ਬਾਵਜੂਦ ਅਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ। ਇਹਨਾਂ ਘੱਟ ਤੋਂ ਦਸ ਪੰਦਰਾਂ ਪੁਲਿਸ ਕੰਪਲੇਂਟਾਂ ਕੀਤੀਆਂ, ਆਖਰ ਮਜਬੂਰ ਸਾਨੂੰ ਕੋਰਟ 'ਚ ਜਾਣਾ ਪਿਆ। ਸਾਨੂੰ ਇਹਨਾਂ ਨੇ ਕਿਹਾ ਵੀ ਕੋਰਟ ਚੱਲੋ ਜੀ, ਇਹਨਾਂ ਨੇ ਚੈਲੰਜ ਕੀਤਾ, ਕੋਰਟ ਚਲ ਗਏ।
ਇਹਨਾਂ ਨੂੰ ਕਹੋ ਵੀ ਜੇ ਤੁਹਾਡੀ ਰਜਿਸਟਰਡ ਬੋਡੀ ਆ ਤਾਂ ਉਹਦੀ ਕਾਪੀ ਦਿਖਾਓ, ਜੇ ਮੰਦਿਰ 'ਚ ਤੁਹਾਡੀ ਕੋਈ ਉਹ ਹੈ ਰਜਿਸਟਰਡ ਬੋਡੀ, ਰਜਿਸਟਰਾਰ ਦੇ ਸਾਈਨ ਦਿਖਾਓ ਕਿਤੇ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਮੈਂ ਵਿਸ਼ਾਲ ਕਪੂਰ, ਮੋਤੀ ਨਗਰ, ਨਿਊ ਮੋਤੀ ਨਗਰ ਦੇ ਵਿੱਚ ਖੜਾ। ਇੱਕ ਮੰਦਿਰ ਹੈ ਸ਼ਿਵ ਮੰਦਿਰ, ਬੜਾ ਪ੍ਰਾਚੀਨ ਮੰਦਿਰ ਹੈ ਸ਼ਿਵ ਮੰਦਿਰ, ਜਿਹਦਾ ਇੱਕ ਰੌਲਾ ਪੈ ਚੁੱਕਾ ਹੈ ਕਿ ਇਹਦਾ ਇੱਕ ਪਹਿਲੇ ਮਤਾ ਪੈਂਦਾ ਸੀ। ਮਤਾ ਪੈਣ ਤੋਂ ਬਾਅਦ ਕੀ ਇਹ ਦੋ ਹਜ਼ਾਰ ਬਾਈ ਦੇ ਵਿੱਚ ਇਹਦਾ ਇਹਦੀ ਜਿਹੜੀ ਹੈ ਕੋਰਟ ਤੋਂ ਸਟੇ ਇੱਕ ਪਾਰਟੀ ਲੈ ਲੈਂਦੀ ਹੈ, ਲੇਕਿਨ ਮਤਾ ਜਦੋਂ ਪੈਂਦਾ, ਮਤਾ ਪੈਣ ਤੋਂ ਬਾਅਦ ਮਤੇ ਨੂੰ ਮਤੇ ਵਾਲੇ ਨੂੰ ਆ ਪਤਾ ਕਿ ਇਹਦੀ ਸਟੇ ਲੱਗ ਚੁੱਕੀ ਹੋਈ ਹੈ, ਲੇਕਿਨ ਵਿਵਾਦ ਹੁੰਦਾ। ਦੋ ਸੰਨ ਦੋ ਹਜ਼ਾਰ ਬਾਈ ਦੇ ਵਿੱਚ ਮੰਦਿਰ ਦੇ ਵਿੱਚ ਹੀ ਲੜਾਈ ਹੁੰਦੀ ਹੈ, ਜਿਹਦਾ ਇੱਕ ਫੈਸਲਾ ਵੀ ਕਰ ਲਿੱਤਾ ਜਾਂਦਾ, ਥਾਣੇ ਬਹਿ ਕੇ ਫੈਸਲਾ ਹੁੰਦਾ, ਜਿਹਦੀ ਕਾਪੀ ਨਾਲ ਦੀ ਨਾਲ ਚੱਲਦੀ ਵੀ ਪਈ ਹੈ। ਲੜਾਈ ਦੀ ਵੀਡੀਓ ਜਿਹੜੀ ਉਹ ਪੁਰਾਣੀ ਵੀਡੀਓ ਹੈਗੀ ਆ, ਉਹ ਵੀਡੀਓ ਵੀ ਨਾਲ ਦੀ ਨਾਲ ਜਿਹੜੀ ਚੱਲਦੀ, ਜਿਹਦੇ ਵਿੱਚ ਮਾਫੀਨਾਮਾ ਕਰ ਲਿੱਤਾ ਗਿਆ ਸੀਗਾ। ਲੇਕਿਨ ਮੰਦਿਰ ਦੇ ਅਹੁਦੇਦਾਰ ਮੌਜੂਦ ਹੈ, ਗੱਲਬਾਤ ਵੀ ਕਰਦੇ ਆ। ਕੀ ਨਾਮ ਹੈ ਜੀ?
ਮੇਰਾ ਤਰੁਣ ਸ਼ਰਮਾ ਜੀ, ਜੈ ਭੋਲੇਨਾਥ।
ਸ਼ਰਮਾ ਸਾਹਿਬ, ਕੀ ਹੈ ਪੂਰਾ ਮਾਮਲਾ, ਮੰਦਿਰ ਦਾ ਨਾਮ ਕੀ ਹੈ ਤੇ ਕਿਹੜੀ ਜਗ੍ਹਾ ਤੇ ਹੈ?
ਸਰ, ਇਹ ਸ਼ਿਵ ਮੰਦਿਰ ਹੈ ਨਿਊ ਮੋਤੀ ਨਗਰ ਦੇ ਵਿੱਚ। ਇਹ ਦੋ ਹਜ਼ਾਰ ਅਠਾਰਾਂ ਦੇ ਵਿੱਚ ਸਾਡੀ ਸ਼ਿਵ ਮੰਦਿਰ ਕਮੇਟੀ ਬਣਾਈ ਗਈ ਸੀ। ਸਾਡੇ ਪ੍ਰਧਾਨ ਸ਼੍ਰੀ ਬਲਬੀਰ ਠਾਕੁਰ ਜੀ ਸਵਰਗਵਾਸ ਹੋ ਚੁੱਕੇ ਨੇ। ਉਹਨਾਂ ਰਹਿਨੁਮਾਈ ਦੇ ਥੱਲੇ ਮੰਦਿਰ ਦਾ ਸਾਰੀ ਕਾਰਗੁਜ਼ਾਰੀ ਬਣੀ, ਸਾਰੇ ਉੱਪਰ ਹਾਲ ਦਾ ਨਿਰਮਾਣ ਹੋਇਆ, ਬੜੀ ਅੱਛੀ ਕਮੇਟੀ ਚੱਲ ਰਹੀ ਸੀਗੀ। ਦੋ ਹਜ਼ਾਰ ਪੰਜ ਦੇ ਵਿੱਚ ਇੱਕ ਰਜਿਸਟਰੀ ਕਰਵਾਈ ਗਈ ਸੀਗੀ। ਉਸ ਤੋਂ ਬਾਅਦ ਅੱਗੇ ਮਤੇ ਰਿਸ਼ਤਿਆਂ ਦੇ ਉੱਤੇ ਕੰਟੀਨਿਊ ਇਹ ਤਿੰਨ ਚਾਰ ਕਮੇਟੀਆਂ ਆਈਆਂ, ਮਤੇ ਰਿਸ਼ਤਿਆਂ ਦੇ ਉੱਤੇ ਕੰਟੀਨਿਊ ਚੱਲਦੀ ਰਹੀ। ਦੋ ਹਜ਼ਾਰ ਦੋ ਹਜ਼ਾਰ ਅਠਾਰਾਂ ਦੇ ਵਿੱਚ ਉਹੀ ਮਤੇ ਰਿਸ਼ਤਿਆਂ ਦੇ ਉੱਤੇ ਸਾਡੀ ਕਮੇਟੀ ਵੀ ਚੱਲੀ ਗਈ। ਬਾਈ ਤੱਕ ਬੜੀ ਸੋਹਣੀ ਆਰਾਮ ਨਾਲ ਕਮੇਟੀ ਚੱਲਦੀ ਰਹੀ। ਜਦੋਂ ਇਹ ਡਿਵੈਲਪਮੈਂਟ ਦਾ ਕੰਮ ਬੜੇ ਜ਼ੋਰਾਂ ਸ਼ੋਰਾਂ ਤੇ ਚੱਲ ਰਿਹਾ ਸੀਗਾ, ਜਿਹੜੀ ਕੋਈ ਪੁਰਾਣੀ ਕਮੇਟੀ ਸੀਗੀ ਉਹਨਾਂ ਨੇ ਇੱਕ ਇਸ਼ੂ ਖੜਾ ਕਰ ਲਿਆ ਵੀ ਸਾਨੂੰ ਵੀ ਆ ਕੇ ਵਿੱਚ ਇਨਵੋਲਵ ਕਰੋ। ਇਹ ਕਿ ਠੀਕ ਹੈ, ਤੁਸੀਂ ਵੀ ਕਰੋ, ਪਰ ਉਹ ਕਹਿੰਦੇ ਸਾਨੂੰ ਪ੍ਰਧਾਨਗੀ ਦਿਓ, ਸਾਡੇ ਬਿਨਾਂ ਪੁੱਛੇ ਕੁਛ ਨਾ ਕਰੋ। ਸ- ਬੜੇ ਕੰਟੀਨਿਊ ਅਸੀਂ ਆਰਾਮ ਨਾਲ ਬਹਿ ਕੇ ਸਾਰਿਆਂ ਨੇ ਗੱਲਾਂ ਕੀਤੀਆਂ।
ਇਸ ਸਮੇਂ ਪ੍ਰਧਾਨ ਕੌਣ ਨੇ?
ਸਾਡੇ ਪ੍ਰਧਾਨ ਜੀ ਦੇ ਸਵਰਗਵਾਸ ਕਾਰਜਕਾਰੀ ਪ੍ਰ- ਪ੍ਰਧਾਨ ਸਰ ਬਲ- ਅ, ਰਜੇਸ਼ਵਰ ਟੰਨੇ ਜੀ ਨੇ। ਉਸ ਤੋਂ ਬਾਅਦ ਅਸੀਂ ਆਰਾਮ ਨਾਲ ਕੰਮ ਕਰਦੇ ਰਹੇ। ਉਹਨਾਂ ਨੇ ਸਾਨੂੰ ਇੱਕ ਵਾਰੀ ਬੁਲਾਇਆ, ਉਰੇ ਬੁਲਾ ਕੇ ਮੈਨੂੰ ਤੇ ਸਾਡੇ ਜਨਰਲ ਸੈਕਟਰੀ ਸਾਹਿਬ ਸੰਦਰ ਕੁਮਾਰ ਬਿੱਟਾ ਜੀ, ਸਾਨੂੰ ਹੱਥ ਪਾਈ ਵੀ ਮੰਦਰ ਵਿੱਚ ਕੁੱਟਮਾਰ ਕੀਤੀ ਸਾਡੇ ਨਾਲ ਬੁਲਾ ਕੇ, ਮਾਫੀਨਾਮਾ ਵੀ ਉਹਨਾਂ ਨੇ ਮੰਗਿਆ ਮੌਜੂਦਾ ਦੇ ਵਿੱਚ।
ਉਹਦੀ ਮਾਫੀਨਾਮਾ ਵੀ ਹੋ ਗਿਆ।
ਅਸੀਂ ਹਾਲ ਦਾ ਵੀ ਕੰਮ ਕਰ ਲਿਆ। ਉਹਨਾਂ ਨੇ ਸੱਤਵੇਂ ਮਹੀਨੇ ਦੋ ਹਜ਼ਾਰ ਤੇਈ ਦੇ ਵਿੱਚ ਰਜਿਸਟ੍ਰੇਸ਼ਨ ਡੁਪਲੀਕੇਟ ਕਰਵਾ ਲਈ, ਜਿਹਦੇ ਵਿੱਚ ਸਾਨੂੰ ਜਦੋਂ ਪਤਾ ਲੱਗਿਆ ਵੀ ਇਹਨਾਂ ਨੇ ਡੁਪਲੀਕੇਟ ਕਰਾ ਲਈ, ਅਸੀਂ ਰਜਿਸਟਰਾਰ ਆਫਿਸ ਗਏ, ਉਹਨਾਂ ਨੂੰ ਪੁੱਛਿਆ, ਤਹਿਕੀਕਾਤ ਕੀਤੀ, ਉਹ ਕਹਿੰਦੇ ਸਾਨੂੰ ਗਲਤ ਢੰਗ ਨਾਲ ਸਾਡੇ ਤੋਂ ਕਰਵਾ ਕੇ ਲੈ ਗਏ। ਉਸ ਤੋਂ ਬਾਅਦ ਅਸੀਂ ਉਹਨਾਂ ਤੋਂ ਇੱਕ ਲੈਟਰ ਵੀ ਲਿਖਾ ਕੇ ਲੈ ਕੇ ਆਏ ਵੀ ਇਹ ਰਿਨਿਊ ਨਹੀਂ ਹੋਈ, ਉਹ ਅਸੀਂ ਲਗਾ ਵੀ ਦਿੱਤੀ। ਪਰ ਸਾਡਾ ਹੁਣ ਕੋਰਟ ਕੇਸ ਵੀ ਚੱਲਦਾ ਪਿਆ ਆ ਉਹ, ਜੋ ਕਿ ਚੌਦਾਂ ਅੱਠ ਨੂੰ ਉਹਦੀ ਸੁਣਵਾਈ ਵੀ ਹੈਗੀ ਆ।
ਲੇਕਿਨ ਹੁਣ ਵਿਵਾਦ ਕਾਹਦਾ ਪੈ ਗਿਆ ਕਿ ਤਾਲੇ ਲਗਾ ਦਿੱਤੇ ਗਏ?
ਉਹਨਾਂ ਨੇ ਸਰ ਸਾਡੇ ਹੁਣ ਅ, ਪਹਿਲਾਂ ਇਹਨਾਂ ਨੇ ਅ, ਅੰਦਰ ਪੋਸਟਰ ਲਾਤਾ ਵੀ ਸਾਡੇ ਕਬਜ਼ਾ ਹੋ ਗਿਆ। ਫਿਰ ਇਹਨਾਂ ਨੇ ਅੰਦਰ ਇੱਕ ਭਗਤ ਲੰਗਰ ਦੇ ਕੇ ਗਿਆ ਸੀ, ਉਹਦਾ ਸਮਾਨ ਚੱਕ ਕੇ ਲੈ ਗਏ। ਉਹਦਾ ਪਤਾ ਨਹੀਂ ਕੀ ਕੀਤਾ, ਲੰਗਰ ਲਾਇਆ ਨਹੀਂ ਲਾਇਆ, ਰੱਬ ਜਾਣਦਾ, ਭੋਲੇ ਨਾਥ ਜਾਣਦਾ। ਕੱਲ ਰਾਤ ਨੂੰ ਇਹਨਾਂ ਨੇ ਬੰਦੇ ਇਕੱਠੇ ਕੀਤੇ ਮੰਦਿਰ ਦੇ ਵਿੱਚ, ਤਾਲੇ ਸਾਡੇ ਸਟੋਰ ਦੇ, ਸਾਡੇ ਦਫ਼ਤਰ ਦੇ ਤੋੜ ਕੇ ਆਪਣੇ ਤਾਂ ਨਵੇਂ ਤਾਲੇ ਲਾ ਕੇ ਚਲੇ ਗਏ। ਕੱਲ੍ਹ ਨੂੰ ਮੰਦਿਰ 'ਚ ਗੋਲਕਾਂ ਪਈਆਂ ਆ, ਚਾਂਦੀ ਦੇ ਮੁਕਟ ਪਏ ਆ, ਕੱਲ੍ਹ ਨੂੰ ਕੋਈ ਹੋਰ ਨਵਾਂ ਨੁਕਸਾਨ, ਕੱਲ੍ਹ ਨੂੰ ਸਾਨੂੰ ਜੰਮ ਮਾਰ ਤੋਂ ਮਾਰ ਦੇਣ, ਸਾਡੇ ਕਮੇਟੀ ਮੈਂਬਰਾਂ ਨੂੰ ਮਾਰ ਦੇਣ, ਉਹਦਾ ਕੌਣ ਜ਼ਿੰਮੇਵਾਰ ਆ?
ਲੇਕਿਨ ਉਹਦੇ ਉਹ ਜੋ ਹੈਗੇ ਨੇ, ਬ- ਮੇਰੇ ਖਿਆਲ ਨਾਲ ਕੀ ਨਾਮ ਉਹਨਾਂ, ਰਵੀ ਜੀ, ਉਹਨਾਂ ਦੇ ਕੋਈ ਰਿਸ਼ਤੇ ਫਾਦਰ ਸਾਹਿਬ ਨੇ ਇਸ ਸਮੇਂ ਪ੍ਰਧਾਨ ਸੀਗੇ ਜਦੋਂ ਮਤੇ ਪੈਂਦੇ ਸੀਗੇ, ਕਿ ਉਹ ਮੈਂਬਰ ਸੀਗੇ?
ਰਵੀ ਜੀ। ਉਹ ਉਦੋਂ ਜਦੋਂ ਚੇਅਰਮੈਨ ਸੀ, ਉਹਦੇ ਫਾਦਰ ਨੂੰ ਬਣਾਇਆ ਸੀ ਦੋ ਹਜ਼ਾਰ ਪੰਜ ਦੇ ਵਿੱਚ। ਉਸ ਤੋਂ ਬਾਅਦ ਹੋਰ ਵੀ ਚੇਅਰਮੈਨ ਬਣੇ ਨੇ, ਸਾਡੇ ਪੰਮਾ ਜੀ ਸੀ, ਉਹ ਚੇਅਰਮੈਨ ਬਣੇ ਨੇ। ਫਿਰ ਉਸ ਤੋਂ ਬਾਅਦ ਕੰਟੀਨਿਊ ਮਤੇ ਰਿਸ਼ਤਿਆਂ ਦੇ ਚੱਲਦੇ ਰਹੇ ਨੇ। ਸਿਰਫ ਦੋ ਵਾਰੀ ਬਣੇ ਨੇ, ਇੱਕ ਪੰਮਾ ਜੀ ਬਣੇ ਨੇ ਪ੍ਰਧਾਨ ਜੀ, ਇੱਕ ਵਾਰ ਉਹਨਾਂ ਦੇ ਫਾਦਰ ਬਣੇ ਨੇ ਚੇਅਰਮੈਨ, ਬਸ। ਉਸ ਤੋਂ ਬਾਅਦ ਸਾਰੇ ਪ੍ਰਧਾਨ ਹੀ ਕੰਟੀਨਿਊ ਅੱਗੇ ਚੱਲਦੇ ਰਹੇ ਨੇ।
ਯਾਰ ਮੈਨੂੰ ਇੱਕ ਗੱਲ ਦੱਸੋ, ਛੋਟੀ ਜਿਹੀ ਗੱਲ ਪੁੱਛਣਾ ਚਾਹੁੰਦਾ ਤੁਹਾਨੂੰ ਮੈਂ ਕਿ ਮੰਦਰਾਂ ਦਾ ਰੌਲਾ ਕਿਉਂ ਪੈਂਦਾ ਆਖਿਰ? ਕਿ ਹਿੰਦੂ ਸਮਾਜ ਜਾ ਕਿੱਧਰ ਰਿਹਾ? ਮੰਦਰ ਹੈ, ਭੋਲੇ ਸ਼ੰਕਰ ਦਾ ਦਰਬਾਰ ਹੈ, ਮਾਈ ਦਾ ਦਰਬਾਰ ਹੈ, ਗੋਲਕਾਂ ਦਾ ਖਜ਼ਾਨਾ ਜਿਹੜਾ ਹੁੰਦਾ ਸਾਧ ਸੰਗਤ ਦੇ ਉੱਤੇ ਲਗਾਈਦਾ ਵਾ, ਸਾਧ ਸੰਗਤ ਦੇ ਭਵਿੱਖ ਲਈ ਲਗਾਈਦਾ, ਲੰਗਰ ਸੇਵਾ ਹੁੰਦੀ ਹੈ, ਉੱਥੋਂ ਗਰੀਬਾਂ ਨੂੰ ਰਾਸ਼ਨ ਵਿਤਰਨ ਕੀਤਾ ਜਾਂਦਾ। ਭੋਲੇ ਸ਼ੰਕਰ ਆ ਤਾਂ ਕਹਿੰਦੇ ਨਹੀਂ ਕਿ ਸਾਡੀ ਗੋਲਕਾਂ, ਮੇਰੀ ਗੋਲਕਾਂ ਹੀ ਵੰਡੀਆਂ ਜਾਣ। ਕਿ ਹੁਣ ਤਾਲੇ ਵੀ ਲਗਾ ਦਿੱਤੇ ਗਏ, ਹੁਣ ਗੋਲਕਾਂ ਦਾ ਕੀ ਹਿਸਾਬ ਰਹੇਗਾ ਫਿਰ?
ਸਰ ਜੀ, ਇੱਕ ਗੱਲ ਮੁੱਕਦੀ ਹੈ ਕਿ ਲੋਕਾਂ ਨੂੰ ਨਾ ਮੰਦਿਰਾਂ ਦੇ ਵਿੱਚ ਚੌਧਰਾਂ ਚਾਹੀਦੀਆਂ ਆ, ਸੇਵਾ ਨਹੀਂ। ਜਿਹੜਾ ਬੰਦਾ ਸੇਵਾ ਭਾਵਨਾ ਕਰਦਾ ਹੁੰਦਾ, ਸਿਰ ਅਗਰ ਜੁੱਤੀਆਂ ਵੀ ਆਪਣੇ ਲਿਆ ਕੇ ਲੋਕਾਂ ਦੀ ਮੱਥੇ ਲਾ ਕੇ ਕੰਮ ਕਰਦਾ ਹੈ।
ਫਿਰ ਚੁਰਾਸੀ ਲੱਖ ਯੋਨੀਆਂ ਵੀ ਤਾਂ ਭੁਗਤਣੀਆਂ ਪੈਣਗੀਆਂ।
ਪਰ ਭਾਈ ਉਹ ਉਹਨਾਂ ਦੇ ਕਰਮ ਹੁਣ ਕੀ ਕਹਿ ਸਕਦੇ ਹਾਂ, ਉਹਨਾਂ ਨੂੰ ਸਮਝ ਹੀ ਨਹੀਂ ਹੈਗੀ। ਬਸ ਉਹਨਾਂ ਨੂੰ ਇੱਕ ਹੀ ਚੀਜ਼ ਨਜ਼ਰ ਆਉਂਦੀ, ਸਾਨੂੰ ਚੌਧਰ ਚਾਹੀਦੀ ਹੈ, ਸਾਨੂੰ ਚੌਧਰ ਬਸ। ਦੇਖੋ, ਉਹਨਾਂ ਨੇ ਕਮੇਟੀ ਰਜਿਸਟਰ ਕਰਾਈ ਆਪਣੀ, ਉਹਦੇ 'ਚ ਉਹਦੇ ਫਾਦਰ ਚੇਅਰਮੈਨ, ਆਪ ਉਹ ਵਾਈਸ ਪ੍ਰੈਜ਼ੀਡੈਂਟ ਬਣ ਗਿਆ, ਭਰਾ ਉਹਦਾ ਮੈਂਬਰ ਬਣ ਗਿਆ, ਇੱਕ ਪਰਿਵਾਰ ਦੇ ਤਿੰਨ ਮੈਂਬਰ, ਆਪਣੇ ਆਂਢੀ ਗੁਆਂਢੀ ਸਾਰੇ ਮੈਂਬਰ ਬਣਾ ਲਏ। ਮਹੱਲਾ ਐਡਾ ਵੱਡਾ ਜੀ, ਤੁਸੀਂ ਕਲੈਕਸ਼ਨ ਕਰਦੇ ਹੋ ਵੀ ਉਹਦੇ 'ਚ ਹੋਰ ਕਿਵੇਂ ਸਿਆਣੇ ਬੰਦੇ ਬੰਦੇ ਹੀ ਹੈ ਨਹੀਂ ਗੇ।
ਕੀ ਤੁਸੀਂ ਕੈਂਸਲੇਸ਼ਨ ਕਿਤ ਕਰਵਾਈ ਉਹਦੀ?
ਅਸੀਂ ਕੈਂਸਲੇਸ਼ਨ ਕੋਰਟ ਚ ਲਾਇਆ ਹੋਇਆ, ਉਹਨਾਂ ਦਾ ਰਿਟ ਲਾਈ ਹੋਈ ਆ, ਉਹਦੀ ਚੌਦਾਂ ਤਰੀਕ ਨੂੰ ਤਰੀਕ ਆ ਸਾਡੀ। ਅਸੀਂ ਤਾਂ ਪ੍ਰਸ਼ਾਸਨ ਅੱਗੇ ਵੀ ਗੁਹਾਰ ਕਰਦੇ ਹਾਂ ਵੀ ਕੱਲ੍ਹ ਨੂੰ ਉਰੇ ਕੁੱਟਮਾਰ ਹੋ ਜੇ, ਕੋਈ ਖੂਨ ਖਰਾਬਾ ਹੋ ਜੇ, ਕੌਣ ਜ਼ਿੰਮੇਵਾਰ ਆ? ਇਹ ਪ੍ਰਸ਼ਾਸਨ ਅੱਗੇ ਵੀ ਗਏ ਸੀ ਅੱਜ।
ਸੈਕਟਰੀ ਸਾਹਿਬ, ਤੁਸੀਂ ਪ੍ਰਸ਼ਾਸਨ ਕੋ ਗਏ ਹੋ, ਥਾਣਾ ਮੋਤੀ ਨਗਰ ਗਏ ਹੋ, ਕੀ ਹੱਲ ਕੀ ਨਿਕਲਿਆ? ਕਿ ਪ੍ਰਸ਼ਾਸਨ ਆਇਆ ਕਿ ਨਹੀਂ ਆਇਆ?
ਸਰ, ਹਾਲ ਕੋਈ ਨਹੀਂ ਨਿਕਲਿਆ। ਉੱਥੇ ਜਾ ਕੇ ਅਸੀਂ ਕੰਪਲੀਟ ਕਰਕੇ ਆਏ ਹਾਂ।
ਕੰਪਲੀਟ ਕਰਕੇ ਆਏ ਹਾਂ, ਠੀਕ ਹੈ। ਐਸਓ ਇੰਚਾਰਜ ਸਾਹਿਬ ਆਏ ਸੀਗੇ, ਉਹ ਦੇਖ ਕੇ ਗਏ ਨੇ, ਸਾਰਾ ਮੁਹੱਈਆ ਦੇਖ ਗਏ ਨੇ। ਬਹੁਤ ਵਧੀਆ ਤਰੀਕੇ ਨਾਲ ਚੱਲ ਰਿਹਾ ਜਿਹੜਾ ਮੰਦਿਰ, ਕਿਉਂਕਿ ਪਿਛਲੀ ਜਨਮ ਅਸ਼ਟਮੀ ਤੱਕ ਅਸੀਂ ਤਰਤਾਲੀ ਲੱਖ ਰੁਪਏ ਇਕੱਠਾ ਕਰਕੇ ਸਾਰੇ ਲੋਕਾਂ ਦੇ ਸਹਿਯੋਗ ਨਾਲ ਲਾ ਚੁੱਕੇ ਹਾਂ। ਉਹ ਦੂਸਰੀ ਪਾਰਟੀ ਨੂੰ ਰਾਸ ਨਹੀਂ ਆ ਰਿਹਾ ਕਿ ਵਿਕਾਸ ਕਿਉਂ ਹੋ ਰਿਹਾ ਵਾ। ਅੱਜ ਅਸੀਂ ਥਾਣਾ ਮੋਤੀ ਨਗਰ ਇੰਚਾਰਜ ਸਾਹਿਬ ਨੂੰ ਕੰਪਲੇਂਟ ਦੇ ਕੇ ਆਏ, ਦਰਖਾਸਤ ਦੇ ਕੇ ਆਏ ਹਾਂ, ਪਰ ਉਹਦੇ ਉੱਪਰ ਸਾਡੀ ਜ਼ੀਰੋ ਸੁਣਵਾਈ ਹੈ।
ਲੇਕਿਨ ਜਦੋਂ ਮਤਾ ਤੁਹਾਡਾ ਪੈ ਚੁੱਕਾ, ਮਤੇ ਦੇ ਵਿੱਚ ਤੁਸੀਂ ਤੁਹਾਡੇ ਕਹਿਣ ਦੇ ਮੁਤਾਬਿਕ, ਉਹਨਾਂ ਦੇ ਕਹਿਣ, ਇਹਨਾਂ ਦੇ ਭਾਜੀ ਦੇ ਕਹਿਣ ਦੇ ਮੁਤਾਬਿਕ ਕਿਹਾ ਗਿਆ ਕਿ ਉਹ ਆਪਣੀ ਉਹਨਾਂ ਨੇ ਸੂਝ-ਬੂਝ ਦੇ ਨਾਲ ਹੀ ਆ ਕਿਹਾ ਕਿ ਮੈਂ ਮਤਾ ਜਿਹੜਾ ਪਾ ਰਿਹਾ ਕਿ ਇਸ ਤੋਂ ਬਾਅਦ ਤੁਸੀਂ ਦੇਖੋਗੇ, ਫਿਰ ਉਸ ਤੋਂ ਬਾਅਦ ਫਿਰ ਕਿਉਂ ਇਦਾਂ ਦਾ ਕੰਮ ਕਰਨਾ ਸ਼ੁਰੂ?
ਸਰ, ਸਾਡੇ ਪ੍ਰਧਾਨ ਦੀ ਬਲਬੀਰ ਠਾਕੁਰ ਜੀ ਜਿਹੜੇ ਸੀ ਇਸ ਕਮੇਟੀ ਦੇ ਪ੍ਰਧਾਨ ਸੀ, ਉਹਨਾਂ ਦੀ ਡੈਥ ਹੋ ਰਹੀ ਹੈ ਅੱਠਵੇਂ ਮਹੀਨੇ। ਇਹ ਕਮੇਟੀ ਰਜਿਸਟਰ ਕਰ ਰਹੇ ਸੱਤਵੇਂ ਮਹੀਨੇ। ਮੰਦਰਾਂ ਦੀ ਕਮੇਟੀਆਂ ਮੰਦਰਾਂ 'ਚ ਬਣਦੀਆਂ, ਨਾ ਕਿ ਘਰਾਂ 'ਚ ਬਣਦੀਆਂ ਨੇ। ਇਹ ਘਰ ਬੈਠੇ ਹੀ ਡੁਪਲੀਕੇਟ ਸ਼ੜਜੰਤਰ ਜਾ ਕੇ ਕਮੇਟੀ ਬਣਾ ਲੈਂਦੇ ਔਰ ਰਜਿਸਟਰ ਕਰਾ ਲੈਂਦੇ, ਉਹਦੇ ਉੱਪਰ ਸਾਨੂੰ ਪੁਲਿਸ ਹੁਣ ਹਰਾਸਮੈਂਟ ਕਰ ਰਹੀ ਹੈ।
ਤੇ ਸ਼ਿਵ ਪੁਰਾਣ ਨਹੀਂ ਪੜ੍ਹੀ ਗਈ? ਸ਼ਿਵ ਦੇ ਮੰਦਿਰ 'ਚ ਬੈਠੇ ਹੋ, ਸ਼ਿਵ ਪੁਰਾਣ ਨਹੀਂ ਪੜ੍ਹੀ ਗਈ? ਸ਼ਿਵ ਪੁਰਾਣ ਦੇ ਵਿੱਚ ਲਿਖਿਆ ਗਿਆ ਵਾ ਕਿ ਮੰਦਿਰਾਂ ਦੇ ਉੱਤੇ ਕਬਜ਼ੇ ਨਹੀਂ ਹੁੰਦੇ ਤੇ ਹਮੇਸ਼ਾ ਧਾਰਮਿਕ ਭਾਵਨਾ ਨਾਲ ਜੁੜਨਾ ਚਾਹੀਦਾ ਵਾ।
ਇਹ ਸ਼ਿਵਜੀ ਭਗਵਾਨ ਨੂੰ ਨਵਾਂ ਲਾਉਣ ਲੱਗੇ
ਮੰਦਿਰ ਹਮੇਸ਼ਾ ਉਸ ਪਰਮਾਤਮਾ ਦਰ ਹੁੰਦਾ ਜਿੱਥੇ ਇਨਸਾਨ ਆ ਕੇ ਮੱਥਾ ਟੇਕਦਾ ਤੇ ਆਪਣੀ ਮਨੋਕਾਮਨਾ ਮੰਗਦਾ।
ਸਰ, ਮੈਂ ਉਹੀ ਦੱਸਣਾ, ਇੱਥੇ ਦਸ ਬਣ ਕੇ ਕੰਮ ਕੀਤਾ ਜਾਂਦਾ ਵਾ। ਜਦੋਂ ਵੀ ਕਮੇਟੀ ਨਵੀਂ ਬਣਦੀ ਹੈ, ਪਿਛਲੀ ਕਮੇਟੀ ਮੁਹੱਲੇ ਦੇ ਸਹਿਯੋਗ ਨਾਲ ਮੀਟਿੰਗ ਜਨਰਲ ਲਈ ਜਾਂਦੀ ਹੈ, ਉਸ ਤੋਂ ਬਾਅਦ ਅਸੀਂ ਪ੍ਰਧਾਨ ਚੁਣਦੇ ਹਾਂ। ਇਹਨਾਂ ਦਾ ਧੱਕਾ ਕਰਦੇ ਪਏ ਆ ਕਿ ਕਮੇਟੀ ਭੰਗ ਨਹੀਂ ਹੋਈ, ਬਾਅਦ ਵਿੱਚ ਰਜਿਸਟਰ ਕਰਾ ਕੇ ਜੀ ਸਾਨੂੰ ਕਬਜ਼ਾ ਚਾਹੀਦਾ।
ਜਦੋਂ ਤਾਲੇ ਲਗਾਏ ਗਏ ਫਿਰ ਤੁਸੀਂ ਤੋੜੇ ਕਿ ਤਾਲੇ ਖੋਲੇ ਕਿ ਕੰਪਲੇਂਟ?
ਨਹੀਂ ਸਰ, ਹਜੇ ਕਾ ਤਾਲੇ ਲੱਗੇ ਨੇ। ਅਸੀਂ ਪੁਲਿਸ ਦਾ ਦੇਖ ਰਹੇ ਕਿ ਪੁਲਿਸ ਸਾਨੂੰ ਕੀ ਸਹਿਯੋਗ ਕਰ ਰਹੀ ਹੈ।
ਮਤਲਬ ਹਜੇ ਤੱਕ ਤਾਲੇ ਖੋਲੇ ਨਹੀਂ ਗਏ।
ਹਜੇ ਤੱਕ ਸਾਨੂੰ ਪੁਲਿਸ ਦਾ ਕੋਈ ਕੋਈ ਸਹਿਯੋਗ ਨਹੀਂ ਮਿਲਿਆ।
ਇਹ ਕਮੇਟੀ ਕਿਸ ਤਰ੍ਹਾਂ ਚੱਲਦੀ ਹੈ ਪੁਰਾਣੀ ਵਾਲੀ?
ਨਹੀਂ, ਸਾਡੀ ਕਮੇਟੀ ਵਧੀਆ ਚੱਲ ਰਹੀ ਆ, ਬਹੁਤ ਕੰਮ ਹੋਇਆ ਮੰਦਰ ਦਾ। ਅਸੀਂ ਸਾਰੇ ਮੁਹੱਲਾ ਨਿਵਾਸੀ ਬੜੇ ਖੁਸ਼ ਹਾਂ ਇਹਨਾਂ ਤੋਂ, ਕਿਉਂਕਿ ਸਾਡੇ ਮੰਦਰ ਦੀ ਤਰੱਕੀ ਸਾਰੇ ਮੁਹੱਲੇ ਦੀ ਤਰੱਕੀ ਆ।
ਤੁਹਾਨੂੰ ਲੱਗਦਾ ਕਿ ਮੰਦਰਾਂ ਦੇ ਵਿੱਚ ਵੀ ਇਹ ਕੰਮ ਹੋਣੇ ਚਾਹੀਦੇ ਨੇ? ਕਿਉਂਕਿ ਇਨਸਾਨ ਉੱਥੇ ਆਉਂਦਾ, ਸਾਵਨ ਚੱਲਦਾ ਪਿਆ, ਹਰ ਕੋਈ ਦੇਖੇਗਾ ਕਿ ਜਦੋਂ ਮੰਦਰ ਦੀ ਖਬਰ ਚੱਲੇਗੀ ਹਰ ਕੋਈ ਦੇਖੇਗਾ ਕਿ ਸ਼ਿਵ ਦੇ ਮੰਦਰ ਹੀ ਆ ਹੋ ਰਿਹਾ।
ਬਿਲਕੁਲ ਨਹੀਂ ਹੋਣੇ ਚਾਹੀਦੇ। ਬਿਲਕੁਲ, ਸਾਨੂੰ ਬਹੁਤ ਬੁਰਾ ਲੱਗ ਰਿਹਾ ਵੀ ਸਾਡੇ ਮੰਦਰ ਦੀ ਬਦਨਾਮੀ ਹੋ ਰਹੀ ਹੈ। ਇਹ ਕੰਮ ਨਹੀਂ ਹੋਣਾ ਚਾਹੀਦਾ। ਜੋ ਵੀ ਫੈਸਲਾ ਵਾ ਸਾਡੇ ਮੰਦਰ ਦਾ, ਸਾਡੇ ਮੁਹੱਲੇ ਦੀ ਸਹਿਮਤੀ ਦੇ ਨਾਲ ਬੈਠ ਕੇ ਹੋਣਾ ਚਾਹੀਦਾ।
ਪ੍ਰਧਾਨ ਸਾਹਿਬ, ਤੁਹਾਡੀ ਜ਼ਿੰਮੇਦਾਰ ਮੋਢਿਆਂ ਤੇ ਬੜੀ ਵੱਡੀ ਜ਼ਿੰਮੇਵਾਰੀ ਹੈ, ਹੁਣ ਕੀ ਅਗਲਾ ਸਟੈਪ ਰਹੇਗਾ?
ਅਸੀਂ ਤਾਂ ਸਾਰਿਆਂ ਨੂੰ ਕਹਿੰਦੇ ਹਾਂ ਵੀ ਸਹਿਯੋਗ ਨਾਲ ਚੱਲੋ, ਮੰਦਰ ਦਾ ਕੰਮ ਮੰਦਰ ਨੂੰ ਸਹੀ ਢੰਗ ਨਾਲ ਕਰਨ ਦਿਓ। ਸਾਡੇ ਕੋਈ ਕਮੀਆਂ ਦੱਸੋ, ਅਸੀਂ ਬਹਿ ਕੇ ਸੁਲਝਾਉਣ ਨੂੰ ਤਿਆਰ ਹਾਂ। ਕੋਈ ਕਮੀ ਨਹੀਂ ਦਿਖਦੀ ਵੀ। ਫਿਰ ਕੋਰਟ ਕੇਸ ਦੇ ਵਿੱਚ ਅਸੀਂ ਗਏ ਹਾਂ, ਇੰਨੇ ਦਰਖਾਸਤਾਂ ਦੇਣ ਦੇ ਬਾਵਜੂਦ ਅਸੀਂ ਕੋਈ ਪੁਲਿਸ ਕੰਪਲੇਂਟ ਨਹੀਂ ਕੀਤੀ। ਇਹਨਾਂ ਘੱਟ ਤੋਂ ਦਸ ਪੰਦਰਾਂ ਪੁਲਿਸ ਕੰਪਲੇਂਟਾਂ ਕੀਤੀਆਂ, ਆਖਰ ਮਜਬੂਰ 'ਚ ਸਾਨੂੰ ਕੋਰਟ 'ਚ ਜਾਣਾ ਪਿਆ। ਸਾਨੂੰ ਇਹਨਾਂ ਨੇ ਕਿਹਾ ਤੁਸੀਂ ਕੋਰਟ ਚੱਲੋ ਜੀ, ਇਹਨਾਂ ਨੇ ਚੈਲੰਜ ਕੀਤਾ, ਕੋਰਟ ਚਲ ਗਏ, ਉਹਨੂੰ ਚੈਲੰਜ ਕਰਤਾ। ਰਜਿਸਟਰ ਦੇ ਉੱਤੇ ਜਾ ਕੇ ਇਹਨੇ ਜੋ ਰਿਨਿਊ ਜਿਹੜੀ ਇਹਨੇ ਕਰਾਈ ਆ ਉਹ ਦਿਖਾ ਕੇ ਲਿਆਏ, ਉਹ ਕਹਿੰਦੇ ਅਸੀਂ ਰਿਨਿਊ ਨਹੀਂ ਕੀਤੀ ਇਹਨਾਂ ਨੇ, ਇਹਨੇ ਸਰਟੀਫਿਕੇਟ ਕਾਪੀ ਰੱਖੀ ਆ, ਜਦ ਤੱਕ ਕੋਰਟ ਕੇਸ ਨਹੀਂ ਖਤਮ ਹੋਇਆ ਤਦ ਤੱਕ ਇਹਦਾ ਕੋਈ ਫੈਸਲਾ ਨਹੀਂ ਹੋ ਸਕਦਾ। ਮਾਨਯ ਅਦਾਲਤ ਜੋ ਫੈਸਲਾ ਕਰੇਗੀ ਉਹ ਸਾਨੂੰ ਮਨਜ਼ੂਰ ਹੈ।
ਮਤਲਬ ਉਹ ਜਿਹੜੀ ਸਟੇ ਇਹਨਾਂ ਨੇ ਲਿੱਤੀ ਹੋਈ ਉਹ ਵੀ ਮੰਨੀ ਨਹੀਂ ਜਾਊਗੀ।
ਜਿਹੜੀ ਇਹਨਾਂ ਨੇ ਬਣਾਈ ਹੈ ਰਜਿਸਟ੍ਰੇਸ਼ਨ ਉਹ ਮੰਨੀ ਨਹੀਂ ਜਾ ਰਹੀ। ਉਹਨਾਂ ਨੇ ਵੀ ਕਹਿਤਾ ਇਹਨੂੰ ਵੈਲਿਡ ਨਹੀਂ ਦਿੱਤੀ ਹੈਗੀ, ਕੋਈ ਵੈਲਿਡਿਟੀ ਨਹੀਂ ਦਿੱਤੀ ਸੀ ਵਧਾਈ ਇਹਦੀ।
ਫਿਰ ਤਾਲੇ ਕਿੱਦਾਂ ਲਗਾ ਲਏ ਜਦੋਂ ਵੈਲਿਡਿਟੀ ਹੈ ਹੀ ਨਹੀਂ ਗੀ?
ਸਰ, ਪੁਲਿਸ ਨਾਲ ਮਿਲ ਕੇ ਇਹ ਤਾਲੇ ਲੱਗਦੇ, ਉੱਦਾਂ ਨਹੀਂ ਤਾਲੇ ਲੱਗ ਸਕਦੇ।
ਮੰਦਰਾਂ ਦੇ ਵਿੱਚ ਵੀ ਜਦੋਂ ਪੁਲਿਸ ਦਾਖਲ ਹੋਣ ਲੱਗੀ, ਕਬਜ਼ੇ ਕਰਾਉਣ ਲੱਗੇ, ਫਿਰ ਕਿੱਥੇ ਗਏ ਅਸੀਂ?
ਕਿਉਂਕਿ ਇਹ ਤਾਂ ਹੁਣ ਪੁਲਿਸ ਹੀ ਦੱਸ ਸਕਦੀ ਹੈ।
ਤੇ ਤੁਸੀਂ ਇਹ ਗੱਲ ਕੀਤੀ ਫਿਰ ਥਾਣੇ 'ਚ?
ਅਸੀਂ ਥਾਣੇ 'ਚ ਗੱਲ ਕੀਤੀ, ਉਹ ਕਹਿੰਦੇ ਜੀ ਦੋ ਦਿਨ ਦੋ, ਪਰਸੋਂ ਡਿਪਟੀ ਸਾਹਿਬ ਆਉਣਗੇ, ਕੋਈ ਹੱਲ ਨਿਕਲੇਗਾ। ਮੈਨੂੰ ਨਹੀਂ ਮੈਨੂੰ ਲੱਗਦਾ ਕੋਈ ਹੱਲ ਨਿਕਲੇਗਾ, ਮੈਨੂੰ ਕੋਈ ਹੱਲ ਨਹੀਂ ਲੱਗਦਾ।
ਤੁਹਾਨੂੰ ਹੱਲ ਨਹੀਂ ਲੱਗਣਾ? ਫਿਰ ਮਤਲਬ ਤੁਸੀਂ ਹੁਣ ਆਪਣੀ ਕਮੇਟੀ ਕੈਂਸਲ ਕਰੋਗੇ?
ਨਹੀਂ, ਕੈਂਸਲ ਨਹੀਂ ਕਰਨਾ, ਅਸੀਂ ਅਦਾਲਤ ਦੇ ਵਿੱਚ ਕੋਰਟ ਰਾਹੀਂ ਲੜ ਰਹੇ ਹਾਂ। ਕੋਰਟ ਦੇ ਸਾਨੂੰ ਮਾਨਯੋਗ ਅਦਾਲਤ ਤੇ ਪੂਰਾ ਵਿਸ਼ਵਾਸ ਆ ਵੀ ਜੋ ਸਹੀ ਫੈਸਲਾ ਕਰੂਗੀ ਸਾਨੂੰ ਸਿਰ ਮੱਥੇ ਕਬੂਲ ਹੋਊਗਾ। ਪਰ ਪ੍ਰਸ਼ਾਸਨ ਵੱਲੋਂ ਸਾਨੂੰ ਕੋਈ ਉਮੀਦ ਨਹੀਂ ਹੈ ਵੀ ਚਾਹੇ ਉਰੇ ਕੁੱਟਮਾਰ ਹੋ ਜੇ, ਜੋ ਮਰਜ਼ੀ ਆ ਕੇ ਮੰਦਰਾਂ 'ਚ ਲੁੱਟ ਖੋਹ ਕਰ ਜੇ, ਕੋਈ ਕਰ ਜੇ, ਕੋਈ ਕਾਗਜ਼ ਦੀ ਵੈਲਿਊ ਨਹੀਂ, ਬੰਦੇ ਦੀ ਵੈਲਿਊ ਨਹੀਂ। ਬਸ ਜੋ ਹੈ ਰੱਬ ਹੀ ਰੱਬ ਹੈ, ਬਸ ਹੋਰ ਉਸ ਤੋਂ ਇਲਾਵਾ ਕੁਛ ਨਹੀਂ ਹੈ।
ਤੁਸੀਂ ਕਾਫੀ ਦੇਰ ਉੱਥੇ ਬੈਠ ਕੇ ਹਤਾਸ਼ ਹੋ ਕੇ ਆ ਗਏ।
ਸਾਰਾ ਦਿਨ ਸਾਰਾ ਦਿਨ ਬੈਠੇ ਆ, ਸਾਰਾ ਕਦੇ ਕਿੱਧਰ ਕਦੇ ਕਿੱਧਰ ਕਦੇ ਕਿੱਧਰ, ਕੋਈ ਪੁਲਿਸ ਦੀ ਸੁਣਵਾਈ ਨਹੀਂ ਹੈਗੀ।
ਜਿਸ ਸ਼ਿਵ ਮੰਦਿਰ ਦੇ ਬਾਹਰ ਅਸੀਂ ਖੜੇ ਹੋਏ ਹਾਂ, ਜੋ ਦੂਜਾ ਧਿਰ ਸੀਗਾ ਜਿਹਦੇ ਉੱਤੇ ਆਰੋਪ ਲੱਗ ਰਹੇ ਸੀਗੇ, ਰਵੀ ਜੀ ਉਹ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਹੀ ਕਰਦੇ ਨੇ। ਰਵੀ ਜੀ, ਹੈ ਕੀ ਪੂਰਾ ਮਾਮਲਾ ਸ਼ਿਵ ਮੰਦਿਰ ਦਾ? ਆਖਿਰ ਇੱਕ ਪਾਰਟੀ ਆਰੋਪ ਲਗਾ ਰਹੀ ਹੈ ਕਿ ਪਹਿਲੇ ਉਹ ਉੱਥੇ ਦੇ ਅਹੁਦੇਦਾਰ ਸੀ, ਤਾਲਾ ਤਾਂ ਤੁਸੀਂ ਲਗਾ ਦਿੱਤਾ ਗਿਆ, ਤੁਹਾਡੇ ਵੱਲੋਂ ਤਾਲਾ ਲਗਾ ਦਿੱਤਾ ਗਿਆ, ਕੱਲ੍ਹ ਨੂੰ ਸਾਡੀ ਗੁਲਕਾਂ ਵੀ ਚੋਰੀ ਹੋ ਸਕਦੀਆਂ, ਸਾਡੇ ਮੁਕਟ ਪਏ ਨੇ ਉਹ ਵੀ ਚੋਰੀ ਹੋ ਸਕਦੇ ਨੇ, ਇੱਕ ਵੱਡਾ ਆਰੋਪ ਲੱਗਦਾ।
ਸਰ, ਗੱਲ ਬੇਨਤੀ ਇਹ ਹੈ ਵੀ ਸ਼ਿਵ ਮੰਦਰ ਦੀ ਕਮੇਟੀ ਕਿਹੜੀ ਹੈ, ਪਹਿਲਾਂ ਤਾਂ ਇਹ ਪਤਾ ਹੋਣਾ ਚਾਹੀਦਾ ਆਪ ਜੀ ਨੂੰ ਵੀ, ਸਾਰੇ ਸਮਾਜ ਨੂੰ ਵੀ। ਰਜਿਸਟਰਾਰ ਤੋਂ ਰਜਿਸਟ੍ਰੇਸ਼ਨ ਵੀ ਕੋਈ ਚੀਜ਼ ਹੁੰਦੀ ਹੈ, ਉਹ ਰਜਿਸਟ੍ਰੇਸ਼ਨ ਦੀ ਗਵਰਨਿੰਗ ਬੋਡੀ ਦੀ ਇੱਕ ਲਿਸਟ ਹੁੰਦੀ ਹੈ, ਉਹ ਰਜਿਸਟਰਡ ਬੋਡੀ ਸਾਡੀ ਹੈ। ਜੇ ਇੱਕ ਦੋ ਹਜ਼ਾਰ ਅਠਾਰਾਂ ਦੇ ਵਿੱਚ ਇੱਕ ਬੰਦੇ ਨੂੰ ਨੋਮੀਨੇਟ ਕੀਤਾ ਸੀ ਬੈਂਕ ਆਪਰੇਟ ਲਈ, ਉਹਨੂੰ ਮਤਾ ਉਹਨਾਂ ਦੀ ਡੈਥ ਹੋ ਗਈ, ਉਸ ਤੋਂ ਪਹਿਲਾਂ ਹੀ ਉਹਨਾਂ ਨੂੰ ਵੈਸੇ ਸੇਵਾ ਮੁਕਤ ਕਰ ਦਿੱਤਾ ਗਿਆ ਸੀ, ਉਸ ਤੋਂ ਬਾਅਦ ਉਹਨਾਂ ਦੀ ਡੈਥ ਹੋ ਗਈ। ਉਹਨਾਂ ਦੇ ਬੇਟੇ ਦਾ ਕੋਈ ਰਾਈਟ ਨਹੀਂ ਬਣਦਾ ਵੀ ਉਹ ਚੱਕ ਕੇ ਸਮਾਨ ਕੁਛ ਮਤਲਬ ਅਰਾਜਕ ਤੱਤਵਾਂ ਦੇ ਨੂੰ ਦੇ ਦੇਵੇ, ਚਾਬੀਆਂ ਕਾਪੀਆਂ ਤੇ ਲੈ ਜਾ, ਕਿਉਂਕਿ ਉਹ ਅਕਾਊਂਟੈਂਟ ਸੀ, ਉਹ ਅਕਾਊਂਟ ਲਿਖਦੇ ਸੀ ਸਾਰਾ ਕੁਛ, ਕਮੇਟੀ ਚੱਲ ਰਹੀ ਸੀ। ਅੱਛਾ, ਉਸ ਤੋਂ ਬਾਅਦ ਉਹਨਾਂ ਬੰਦਿਆਂ ਨੂੰ ਅਸੀਂ ਬੜੀ ਵਾਰ ਰਿਕੁਐਸਟ ਕੀਤੀ, ਭਾਈ ਤੁਸੀਂ ਮੈਨੂੰ ਮਿਲੋ ਕਰੋ। ਉਹਨਾਂ ਦੇ ਬੇਟੇ ਨੇ ਸਾਡੇ ਪ੍ਰਧਾਨ ਜੀ ਨੂੰ ਪਹਿਲਾਂ ਕਈ ਵਾਰੀ ਕਈ ਵਾਰੀ ਕਿਹਾ ਵੀ ਮੈਂ ਅੱਜ ਸਮਾਨ ਦੇ ਦੂੰਗਾ, ਕੱਲ੍ਹ ਦੇ ਦੂੰਗਾ, ਮੰਦਰ ਆ ਕੇ ਦੇ ਦੂੰਗਾ। ਡੈਥ ਤੋਂ ਬਾਅਦ ਤਾਂ ਉੱਤਰਾਧਿਕਾਰੀ ਉਹੀ ਨੇ ਨਾ, ਅਤੇ ਉਹਨਾਂ ਨੇ ਸਮਾਨ ਨਹੀਂ ਦਿੱਤਾ, ਲੈਜਰਾਂ ਕਾਪੀਆਂ ਜੋ ਵੀ ਸੀਗੀਆਂ। ਫਿਰ ਅਸੀਂ ਇਸ ਮਤਲਬ ਸੀ ਪੀ ਸਾਹਿਬ ਨੂੰ ਇੱਕ ਲੈਟਰ ਵੀ ਲਿਖੀ। ਉਸ ਤੋਂ ਬਾਅਦ ਜਿਹੜੇ ਉਹ ਚਾਰਜ ਦੇ ਤਾ ਉਹਨਾਂ ਨੂੰ, ਜਿਹੜੇ ਬਲਰਾਮ ਬਾਤੀ ਸੀ ਪ੍ਰਧਾਨ ਸੀਗੇ, ਰਜਿਸਟਰਾਰ ਤੋਂ ਬਕਾਇਦਾ ਚੱਲ ਰਹੇ ਸੀਗੇ। ਅਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੇ ਵੀ ਨਹੀਂ ਦਿੱਤਾ, ਉਹ ਕੋਈ ਬਜ਼ੁਰਗ ਆਏ ਉਹ ਸੀਗੇ ਜਿਹੜੇ ਚੇਅਰਮੈਨ ਸਾਹਿਬ, ਜਿਨ੍ਹਾਂ ਨੇ ਸ਼ੁਰੂ ਤੋਂ ਮੰਦਰ ਬਣਾਇਆ, ਇੱਕ ਕਮਰੇ ਤੋਂ ਸ਼ੁਰੂ ਕੀਤਾ, ਉਸ ਉਹਨਾਂ ਨੂੰ ਬਦਤਮੀਜ਼ੀ ਨਾਲ ਬੋਲੇ ਅਤੇ ਝਗੜੇ ਦੇ ਮਾਹੌਲ ਹੋ ਗਏ ਸੀ। ਅਸੀਂ ਸੀ ਪੀ ਸਾਹਿਬ ਨੂੰ ਐਪਲੀਕੇਸ਼ਨ ਦਿੱਤੀ ਵੀ ਸਰ ਇਹਨਾਂ ਨੂੰ ਕਰੋ ਕੁਛ ਸੰਭਾਲੋ, ਅਤੇ ਉਹਨਾਂ ਨੇ ਇਨਵੈਸਟੀਗੇਸ਼ਨ ਦੇ ਬਾਅਦ 'ਚੋਂ ਐਸ ਪੀ ਸਾਹਿਬ, ਏ ਸੀ ਪੀ ਸਾਹਿਬ ਨੇ ਸਾਰਿਆਂ ਨੇ ਇਹਨਾਂ 'ਤੇ ਰੋਕ ਲਗਾਤੀ ਵੀ ਤੁਸੀਂ ਉਹਨਾਂ ਨੇ ਸਾਡੇ ਕਹਿਣ ਤੇ ਨਹੀਂ ਕੀਤਾ, ਉਹਨਾਂ ਨੇ ਰਜਿਸਟਰਾਰ ਦਫ਼ਤਰ ਆਪਣੇ ਮਹਿਕਮੇ ਵੱਲੋਂ ਇੱਕ ਲੈਟਰ ਕੱਢੀ ਵੀ ਇਹ ਵੈਲਿਡ ਕੌਣ ਹੈਗਾ ਦੋਨਾਂ ਦੇ ਵਿੱਚੋਂ, ਦੋਨੇ ਕਮੇਟੀਆਂ 'ਚੋਂ। ਇਹਨਾਂ ਨੇ ਹਫਤਾ ਦਸ ਦਿਨ ਪੂਰੀ ਤਸੱਲੀ ਨਾਲ ਇਨਵੈਸਟੀਗੇਸ਼ਨ ਕਰਕੇ ਕੀਤਾ। ਉਹਨਾਂ ਨੇ ਰਜਿਸਟਰਾਰ ਆਫਿਸ ਨੇ ਸਾਡੀ ਗਵਰਨਿੰਗ ਬਾਡੀ ਨੂੰ ਵੈਲਿਡ ਕਰਾਰ ਦਿੱਤਾ।
ਲੇਕਿਨ ਰਵੀ ਜੀ, ਇਹਨਾਂ ਨੇ ਕਹਾ ਗੱਲ ਕੀਤੀ ਹੈ ਕਿ ਜਿਹੜੀ ਉਹ ਤੁਸੀਂ ਰਜਿਸਟਰ ਰਜਿਸਟਰਾਰ ਦਫ਼ਤਰ ਰਜਿਸਟਰ ਕਰਾਈ ਹੈ, ਆਪਣੀ ਕਮੇਟੀ ਜਿਹੜੀ ਕਰਾਈ ਹੈ, ਉਹ ਮਤੇ ਤੋਂ ਬਾਅਦ ਕਰਾਈ। ਪਹਿਲੇ ਮਤਾ ਚੱਲਦਾ ਸੀ ਦੋ ਹਜ਼ਾਰ ਅਠਾਰਾਂ, ਦੋ ਹਜ਼ਾਰ ਅਠਾਰਾਂ ਦੇ ਵਿੱਚ ਤੁਸੀਂ ਉਹ ਰਜਿਸਟਰ ਕਰਾਈ ਹੈ।
ਨਹੀਂ ਸਰ, ਮੈਂ ਦੋ ਹਜ਼ਾਰ ਪੰਜ ਦੀ ਜਿਹੜੀ ਬੋਡੀ ਹੈ, ਦੋ ਹਜ਼ਾਰ ਪੰਜ ਤੋਂ ਹੀ ਚੱਲਦੀ ਆ ਰਹੀ ਹੈ ਸਰ। ਜੇ ਵਿੱਚੋਂ ਇੱਕ ਦੋ ਸਾਲ ਦਾ ਗੈਪ ਪੈ ਜਾਂਦਾ ਨਾ, ਉਹ ਸਾਰੀਆਂ ਗੱਲਾਂ ਰਜਿਸਟਰ ਆਫਿਸ ਨੇ ਕਲੀਅਰ ਕੀਤੀਆਂ ਉਹਨਾਂ ਨੂੰ, ਐਸ ਪੀ ਸਾਹਿਬ ਨੂੰ, ਤੇ ਸਾਨੂੰ ਬਿਠਾ ਕੇ ਉਹਨਾਂ ਨੇ ਬਕਾਇਦਾ ਉਹਨਾਂ ਦਾ ਨੋਟ ਪੜ੍ਹਿਆ, ਸਾਨੂੰ ਨਹੀਂ ਲੈ ਕੇ ਗਏ, ਦੋਨੇ ਪਾਰਟੀਆਂ ਨੂੰ ਬਿਠਾਇਆ। ਬਿਠਾ ਕੇ ਇਹਨਾਂ ਨੂੰ ਖੁੱਲ੍ਹੇ ਸ਼ਬਦਾਂ 'ਚ ਕਿਹਾ ਵੀ ਤੁਸੀਂ ਕਾਕਾ ਕਲੈਕਸ਼ਨ ਨਹੀਂ ਕਰਨੀ। ਅਸੀਂ ਐਪਲੀਕੇਸ਼ਨ ਦਿੱਤੀ ਸੀ ਵੀ ਰਜਿਸਟ੍ਰੇਸ਼ਨ ਨੰਬਰ ਜਿਹੜੀ ਸਾਡੀ ਹੈ, ਜਿਹੜੀ ਤਿੰਨ ਸੌ ਸੰਤਾਲੀ ਨੰਬਰ, ਉਹਦੀ ਕੋਈ ਦੂਸਰਾ ਬੰਦਾ ਪਰਚੀ ਨਹੀਂ ਕੱਟ ਸਕਦਾ। ਇਹਨਾਂ ਨੇ ਉਹ ਵੀ ਪੁੱਛਿਆ ਐਸ ਪੀ ਸਾਹਿਬ ਨੇ ਬਕਾਇਦਾ, ਉਹਨਾਂ ਨੇ ਸਾਫ਼ ਸ਼ਬਦਾਂ 'ਚ ਰਿਟਨ 'ਚ ਉਹਨਾਂ ਨੂੰ ਦਿੱਤਾ ਵੀ ਨਹੀਂ ਕੱਟ ਸਕਦਾ। ਉਹਨਾਂ ਨੇ ਕਿਹਾ ਵੀ ਭਾਈ ਤੁਹਾਡੇ 'ਤੇ ਕਾਰਵਾਈ ਹੋਊਗੀ ਅਗਰ ਤੁਸੀਂ ਕਰੋਗੇ। ਚਲੋ ਕਲੈਕਸ਼ਨ ਦਾ ਕਰਤਾ। ਉਹਨਾਂ ਨੇ ਕਿਹਾ ਵੀ ਜਿਹੜਾ ਤੁਹਾਡੇ ਕੋਲ ਸਮਾਨ ਹੈ ਜਾਂ ਜੋ ਵੀ ਹੈ, ਕਾਪੀਆਂ ਚਾਬੀਆਂ ਹੈ, ਉਹ ਦਿਓ। ਇਹਨਾਂ ਨੇ ਕੋਈ ਗੱਲ ਨਹੀਂ। ਇੱਕ ਬੰਦਾ ਇੱਕ ਬੰਦਾ ਪੂਰੇ ਮੁਹੱਲੇ ਨੂੰ, ਮਾਹੌਲ ਨੂੰ, ਹਿੰਦੂ ਧਰਮ ਨੂੰ ਸ਼ਰਮਸਾਰ ਕਰ ਰਿਹਾ, ਉਹਦੀ ਹਿੰਦੂ ਹੋ ਕੇ, ਸਿਰਫ ਆਪਣੀ ਈਗੋ ਪਿੱਛੇ, ਹੋਰ ਕੋਈ ਐਸੀ ਗੱਲ ਨਹੀਂ ਹੈਗੀ, ਕੋਈ ਐਸੀ ਗੱਲ।
ਉਹ ਵੀ ਹਿੰਦੂ ਹੋ।
ਅਸੀਂ ਕਈ ਮੀਟਿੰਗਾਂ ਕੀਤੀਆਂ, ਅਸੀਂ ਹੱਥ ਜੋੜੇ, ਬੜਾ ਕੁਛ ਕੀਤਾ, ਰਿਕੁਐਸਟ ਕੀਤੀ ਅਸੀਂ ਬੜੀ।
ਲੇਕਿਨ ਰਵੀ ਜੀ, ਇਹ ਕਹਿ ਰਹੇ ਕਿ ਜਿਹੜਾ ਤੁਸੀਂ ਰਜਿਸਟਰ ਕਰਾਇਆ ਹੋਇਆ, ਉਸ ਨੂੰ ਅਸੀਂ ਕੋਰਟ ਦੇ ਵਿੱਚ ਚੈਲੰਜ ਕੀਤਾ ਤੇ ਉਹਦੀ ਤਰੀਕ ਵੀ, ਹੈਰਿੰਗ ਵੀ ਹੈ ਉਹਦੀ।
ਸਰ ਮੇਰੀ ਬੇਨਤੀ ਇਹ ਹੈ ਵੀ ਜੇ ਕੋਰਟ ਦੇ ਵਿੱਚ ਚੈਲੰਜ ਕੀਤਾ ਕਿਸੇ ਬੰਦੇ ਨੇ, ਜਦੋਂ ਐਸ ਪੀ ਸਾਹਿਬ ਨੇ ਇਹਨਾਂ ਨੂੰ ਪਹਿਲਾਂ ਇੱਕ ਵਾਰੀ ਦਰਖਾਸਤ ਦਿੱਤੀ, ਏ ਸੀ ਪੀ ਸਾਹਿਬ ਨੇ ਕਿਹਾ ਨਾ ਵੀ ਉਹ ਬੰਦੇ ਬਣੋ ਤੁਸੀਂ ਕਰੋ, ਕਿਸੇ ਨੇ ਸਲਾਹ ਦੇ ਦਿੱਤੀ ਵੀ ਤੁਸੀਂ ਨਾ ਇੱਦਾਂ ਕਰੋ ਵੀ ਕੋਰਟ 'ਚ ਸਟੇ ਲੈ ਲਓ, ਸਟੇ ਮਿਲੀ ਨਹੀਂ।
ਇਹ ਤੁਹਾਡੇ ਉੱਤੇ ਹੀ ਆਰੋਪ ਇਹ ਤੁਹਾਡੇ ਉੱਤੇ ਹੀ ਆਰੋਪ ਲਗਾ ਰਹੇ ਕਿ ਤੁਸੀਂ ਸਾਨੂੰ, ਇਹਨਾਂ ਨੇ ਸਾਨੂੰ ਕਿਹਾ ਕੋਰਟ ਮਿਲਾਂਗੇ ਹੁਣ, ਫਿਰ ਇਹ ਕੋਰਟ ਚਲੇ ਗਏ।
ਨਹੀਂ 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 ਨਹੀਂ, ਬਿਲਕੁਲ ਗਲਤ ਗੱਲ ਆ। ਕੋਰਟ ਦੇ ਵਿੱਚ ਅਸੀਂ ਕਿਉਂ ਕਵਾਂਗੇ ਕੋਰਟ 'ਚ ਆਓਗੇ? ਅਸੀਂ ਕਿਉਂ ਕਵਾਂਗੇ ਸਰ? ਅਸੀਂ ਫਿਰ ਅੱਛਾ, ਫਿਰ ਇਹਨਾਂ ਨੇ ਕੀ ਕੀਤਾ, ਇਹਨਾਂ ਨੇ ਕੋਰਟ ਦੇ ਵਿੱਚ ਚਲੇ ਗਏ, ਇਹਨਾਂ ਨੇ ਸਟੇ ਮੰਗੀ, ਕੋਰਟ ਨੇ ਕੋਈ ਵੀ ਸਟੇ ਨਹੀਂ ਦਿੱਤੀ ਇਹਨਾਂ ਨੂੰ। ਉਹ ਕਹਿੰਦੇ ਵੀ ਨਹੀਂ, ਜਿਹੜੀ ਗਵਰਨਰ ਬੋਡੀ, ਉਹਨਾਂ ਨੇ ਉਹਨਾਂ ਨੇ ਦੇਖਿਆ, ਉਹਨਾਂ ਨੇ ਕਿਹਾ ਵੀ ਦਿਖਾਓ। ਹਾਲੇ ਤਾਂ ਐਪਲੀਕੇਸ਼ਨਾਂ ਹੋ ਰਹੀਆਂ ਸੀ, ਸਮਨਿੰਗ ਹੋ ਰਹੀ ਸੀਗੀ, ਅਤੇ ਕੋਈ ਐਡੀ ਗੱਲ ਨਹੀਂ। ਨਾ ਤਾਂ ਸਟੇ ਹੈ, ਨਾ ਇਹਨਾਂ ਨੂੰ ਕਹੋ ਵੀ ਜੇ ਤੁਹਾਡੀ ਰਜਿਸਟਰਡ ਬੋਡੀ ਆ ਤਾਂ ਉਹਦੀ ਕਾਪੀ ਦਿਖਾਓ, ਜੇ ਮੰਦਿਰ 'ਚ ਤੁਹਾਡੀ ਕੋਈ ਉਹ ਹੈ ਰਜਿਸਟਰਡ ਬੋਡੀ, ਰਜਿਸਟਰਾਰ ਦੇ ਸਾਈਨ ਦਿਖਾਓ ਕਿਤੇ।
ਇਹ ਕਹਿ ਰਹੇ ਸਾਡੇ ਕੋਲ ਪਹਿਲੇ ਮਤਿਆਂ ਦੀ ਚੱਲਦੇ ਸੀ, ਮਤੇ ਹੀ ਸਾਡੇ ਪੈਂਦੇ ਸੀ ਤੇ ਮਤਿਆਂ ਨਾਲ ਹੀ ਚੱਲਦੇ ਸੀ ਅਸੀਂ।
ਨਹੀਂ ਸਰ, ਨਹੀਂ ਸਰ, ਮੇਰੀ ਬੇਨਤੀ ਸੁਣੋ ਵੀ ਇੱਦਾਂ ਕਹਿਣ ਨੂੰ ਏ ਸੀ ਪੀ ਸਾਹਿਬ ਨੇ ਇਹ ਵੀ ਸਮਝਾਇਆ ਸੀ ਉਹਨਾਂ ਨੂੰ, ਕਹਿੰਦੇ ਮੈਂ ਮੈਂ ਕਹਿੰਦੇ ਐਸ ਐਚ ਓ, ਮੈਂ ਡੀ ਐਸ ਪੀ, ਕਹਿੰਦੇ ਮੇਰੇ ਨਾਲ ਕੁਰਸੀ 'ਤੇ ਕੋਈ ਬੰਦਾ ਬੈਠ ਜਾਵੇ, ਉਹਦੇ ਪੇਪਰ ਨਾ ਹੋਣ, ਉਹ ਵੈਲਿਡ ਹੋਊਗਾ? ਉਹ ਕਵੇ, ਜੇ ਭੀੜ ਦੇ ਵਿੱਚੋਂ ਕੋਈ ਬੰਦਾ ਕਵੇ ਮੈਂ ਕਮੇਟੀ 'ਚ, ਜੇ ਤੁਹਾਡਾ ਨਾਮ ਨਹੀਂ ਹੈ ਕਿਸੇ ਸਰਕਾਰੀ ਖਾਤੇ 'ਚ, ਤੁਸੀਂ ਕਿੱਦਾਂ ਮੰਨ ਲਓਗੇ?
ਲੇਕਿਨ ਰਵੀ ਜੀ, ਮੇਰਾ ਇੱਕ ਆਹ ਸਵਾਲ ਹੈਗਾ ਕਿ ਤੁਸੀਂ ਵੀ ਹਿੰਦੂ ਹੋ, ਉਹ ਵੀ ਹਿੰਦੂ ਨੇ, ਲੇਕਿਨ ਹਿੰਦੂ ਆਪਣੇ ਭੋਲੇ ਸ਼ੰਕਰ ਦਾ ਹੀ ਵਿਵਾਦ ਖੜਾ ਕਰਕੇ ਬਹਿ ਗਿਆ।
ਜੀ ਜੀ
ਇਹ ਮਾਮਲਾ ਬੈਠ ਕੇ ਨਹੀਂ ਸੁਲਝ ਸਕਦਾ? ਕਿਉਂਕਿ ਅਸੀਂ ਨਹੀਂ ਚਾਹੁੰਦੇ ਕਿ ਪਾਵਨ ਤਿਉਹਾਰ ਸ਼ਿਵਰਾਤਰੀ ਚ ਸੋ ਸਾਵਨ ਚੱਲ ਰਿਹਾ ਵਾ ਤੇ ਸਾਵਨ ਦੇ ਵਿੱਚ ਅਸੀਂ ਆਪਣਾ ਜਲੂਸ ਨਾ ਕੱਢੀਏ।
ਜੀ ਸਰ, ਬਹੁਤ ਸ਼ਰਮਨਾਕ ਗੱਲ ਹੈ।
ਅਸੀਂ ਬਹੁਤ ਰਿਕੁਐਸਟ ਕੀਤੀ ਸਰ, ਬਹੁਤ ਅਸੀਂ ਬਹੁਤ ਮਿਹਨਤ।
ਬੜੀ ਬੇਨਤੀ ਕੀਤੀ, ਬੜੀ ਰਿਕੁਐਸਟ ਕੀਤੀ ਇਹਨਾਂ ਨੂੰ। ਬਹੁਤ ਸ਼ਰਮਨਾਕ ਗੱਲ ਹੈ ਇਹ, ਨਿੰਦਣਯੋਗ ਹੈ ਵੀ ਆਪਸ ਦੇ ਵਿੱਚ ਨਹੀਂ ਚੱਲਦੀ।
ਨੱਬੇ ਸਾਲ ਦੇ ਬਜ਼ੁਰਗਾਂ ਨੇ ਵੀ ਇਹਨਾਂ ਨੂੰ ਰਿਕੁਐਸਟ ਕੀਤੀ।
ਨੱਬੇ ਸਾਲ ਦੇ ਬਜ਼ੁਰਗ ਜਿਹੜੇ, ਜਿਨ੍ਹਾਂ ਨੇ ਇਸ ਮੰਦਿਰ ਦੀ ਇੱਕ ਇੱਕ ਇੱਟ, ਇੱਕ ਇੱਕ ਰੁਪਈਆ ਇਕੱਠਾ ਕਰਕੇ ਜਿਨ੍ਹਾਂ ਨੇ ਕੀਤਾ, ਇਹ ਉਹਨਾਂ ਦੀ ਕਦਰ ਨਹੀਂ ਕਰਦੇ।
ਫਾਊਂਡਰ ਨੇ ਜਿਹੜੇ,
ਉਹਨਾਂ ਨੂੰ ਵੀ ਇਹਨਾਂ ਨੇ ਗਾਲਾਂ ਕੱਢੀਆਂ, ਬਦਤਮੀਜ਼ੀ ਨਾਲ ਬੋਲੇ, ਕਿਸੇ ਨੂੰ ਸਮਝਦੇ ਹੀ ਕੁਛ ਨਹੀਂ।
ਤੁਹਾਡੇ ਉੱਤੇ ਆ ਵੀ ਆਰੋਪ ਲਗਾਏ ਕਿ ਕਿਸੇ ਸਾ- ਸੋਮਵਾਰ ਨੂੰ ਲੰਗਰ ਲੱਗਣਾ, ਇਹ ਲੰਗਰ ਕੋਈ ਦੇ ਕੇ ਗਿਆ ਸੀਗਾ, ਉਹ ਵੀ ਚੱਕ ਕੇ ਲੈ ਗਏ।
ਨਹੀਂ ਨਹੀਂ ਨਹੀਂ,
ਸਰ ਮੇਰੀ ਬੇਨਤੀ ਸੁਣੋ, ਜਿਹੜੇ ਬੰਦੇ ਜਿਹੜੇ ਲੰਗਰ ਤਾਂ ਠੀਕ ਹੈ, ਜਿਹੜਾ ਬੰਦਾ ਦਾਨ ਦਿੰਦਾ ਸਮਾਨ, ਮੈਂ ਦੱਸਦਾ ਕੀ ਹੁੰਦਾ।
ਲੰਗਰ ਦਾ ਸਮਾਨ।
ਬਾਰਿਸ਼ ਦਾ ਟਾਈਮ ਸੀਗਾ, ਲੰਗਰ ਦਾ ਜਿਹੜਾ ਸਮਾਨ ਕਈ ਬੰਦੇ ਦੇ ਜਾਂਦੇ ਆ, ਅਸੀਂ ਉਹਨਾਂ ਦਾ ਨਾਮ ਬਕਾਇਦਾ ਕਹੀਦਾ ਵੀ ਇਹਨਾਂ ਨੇ ਲੰਗਰ ਦਾ ਲੰਗਰ ਦਾਨ ਦਿੱਤਾ।
ਡਿਸਕਸ ਕਰਕੇ
ਅਤੇ ਉਹ ਜਦੋਂ ਹੁਣ ਆਪਾਂ ਉੱਪਰ ਸਮਾਨ ਸੀਗਾ ਅਤੇ ਆਪਾਂ ਬਾਰਿਸ਼ ਦਾ ਟਾਈਮ ਸੀਗਾ, ਨੈੱਟ 'ਤੇ ਅਸੀਂ ਚੈੱਕ ਕੀਤਾ, ਜਿਹੜਾ ਹਲਵਾਈ ਨਾਲ ਦੀ ਗਲੀ 'ਚ ਰਹਿੰਦਾ, ਅੱਗੇ ਵੀ ਅਸੀਂ ਉਹਨੂੰ ਅੱਗੇ ਵੀ ਅਸੀਂ ਉਹਦੇ
ਉਹ ਸਮਾਨ ਜਿਹੜਾ ਸੀ ਨਾ, ਉਹਨੂੰ ਫੋਨ ਕਰਕੇ ਪੁੱਛ ਸਕਦੇ ਹਾਂ।
ਅੱਗੇ ਵੀ ਅਸੀਂ ਉੱਥੇ ਬਣਵਾਉਂਦੇ ਹਾਂ ਸਮਾਨ, ਉੱਥੇ ਬਣਿਆ
ਕੋਲੋਂ ਬਣਵਾਈ ਦਾ, ਉਹਦਾ ਕਮਰਾ ਹੈ ਬਕਾਇਦਾ। ਜੇ ਉੱਥੇ ਦਿੱਕਤ ਆਉਂਦੀ ਹੈ, ਮਾਲ ਪੂੜੇ ਦਾ ਲੰਗਰ ਲੱਗਦਾ ਵੀ ਉਹਦੇ ਕਮਰੇ ਦੇ ਵਿੱਚ ਰੱਖਿਆ ਵੀ ਭਾਈ ਤੁਸੀਂ ਇਹਨੂੰ ਸਮਾਨ ਇੱਥੇ ਬਣਾਓ ਅੰਦਰ ਕਮਰੇ ਦੇ ਵਿੱਚ।
ਸਮਾਨ,
ਜੇ ਬਾਰਿਸ਼ ਨਹੀਂ ਹੋਊਗੀ ਫਿਰ ਰਾਤੀ
ਪਹਿਲਾਂ ਵੀ ਉੱਥੇ ਬਣਾਇਆ, ਬਾਰਿਸ਼ ਨਹੀਂ ਹੁੰਦਾ, ਮਹੱਲੇ ਦਾ ਨਿਵਾਸੀ ਬਿਲਕੁਲ ਨਾਲ ਹੈਗਾ, ਉਹ ਸੇਵਾਦਾਰ ਹੈ
ਮਹੱਲੇ ਦਾ ਹੀ ਨਿਵਾਸੀ ਉਹ ਸੇਵਾਦਾਰ ਹੈ,
ਫਿਰ ਉਸ ਤੋਂ ਬਾਅਦ ਬਾਰਿਸ਼ ਨਹੀਂ ਸੀਗੀ ਰਾਤ ਨੂੰ, ਉਹ ਫਿਰ ਇੱਥੇ ਹੀ ਬਣਵਾਇਆ ਗਿਆ।
ਬਕਾਇਦਾ ਇੱਥੇ।
ਲੇਕਿਨ ਆ ਵੀ ਆਰੋਪ ਲੱਗੇ ਸੀਗੇ ਕਿ ਅਠਤਾਲੀ ਲੱਖ ਰੁਪਏ ਤੱਕ ਉੱਤੇ ਦਾ ਜਦੋਂ ਆਪਾਂ ਅ, ਇਕੱਠਾ ਕੀਤਾ ਸੀ, ਕਲੈਕਸ਼ਨ ਇਕੱਠੀ ਕੀਤੀ ਸੀ, ਡਿਵੈਲਪਮੈਂਟ ਕੀਤੀ ਹੈ, ਤੇ ਉਹ 'ਤੇ ਵੀ ਵਿਵਾਦ ਹੋ ਗਿਆ।
ਸੁਣੋ ਸਰ, ਗੱਲ ਇਹ ਹੈ ਵੀ ਇਸ ਮੰਦਿਰ ਦੀ ਕੀਮਤ ਇੱਕ ਕਿੰਨੀ ਵੈਲਿਊ ਹੋਊਗੀ,
ਵੈਲਿਊ
ਮੈਂ ਤਾਂ ਅੰਦਾ- ਮੈਂ ਨਹੀਂ ਕਹਿ ਸਕਦਾ ਕਿਉਂਕਿ ਇੱਥੇ ਭੋਲੇ ਸ਼ੰਕਰ ਬੈਠੇ ਨੇ, ਮੈਂ ਇਹਨਾਂ ਦੀ ਵੈਲਿਊ ਲਗਾਉਣ ਵਾਲਾ ਤਾਂ ਕੁਝ ਵੀ ਨਹੀਂ ਹੈਗਾ।
ਅੰਦਾਜ਼ਾ? ਬਿਲਕੁਲ ਬਿਲਕੁਲ, ਬਿਲਡਿੰਗ ਦੀ ਬਿਲਡਿੰਗ ਬਿਲਡਿੰਗ ਦੀ ਗੱਲ ਕੀਤੀ ਸਰ, ਬਿਲਡਿੰਗ ਬਿਲ ਨਹੀਂ ਕਰ ਬਿਲ ਬਿਲਕੁਲ ਸਹੀ ਗੱਲ ਹੈ, ਬਿਲਕੁਲ ਸਹੀ ਗੱਲ।
ਮੈਂ ਜਿੱਥੇ ਭੋਲੇ ਸ਼ੰਕਰ ਵਿਰਾਜਮਾਨ ਹੋ ਗਏ, ਉਹਦੀ ਤਾਂ ਵੈਲਿਊ ਕੋਈ ਜੰਮੀ ਨਹੀਂ ਦੁਨੀਆ ਦੇ ਵਿੱਚ ਕੋਈ ਲਾ ਦੇਵੇ।
ਕੋਈ ਬੰਦਾ ਨਹੀਂ ਜੰਮਿਆ ਵੀ ਜਿਹੜੀ ਉੱਥੇ ਉਹਦੀ ਵੈਲਿਊ ਕਰ ਸਕਦਾ, ਸਾਰੇ ਸਾਰਿਆਂ ਤੋਂ ਉੱਪਰ ਹੈ। ਸਵਾਲ ਇਹ ਹੈ ਵੀ ਇਹਦੇ 'ਤੇ ਇੰਨਾ ਰੁਪਈਆ ਲੱਗਾ, ਸੰਗਤ ਦੇ ਪੈਸਾ ਲੱਗਾ। ਜੇ ਜਦੋਂ ਉਹ ਬੰਦਿਆਂ ਨੂੰ ਜਿਹੜਾ ਠਾਕੁਰ ਬਲਬੀਰ ਜੀ ਸੀ, ਜਦੋਂ ਉਹਨਾਂ ਨੂੰ ਨੋਮੀਨੇਟ ਕੀਤਾ ਸੀ ਨਾ, ਪੰਜ ਸੱਤ ਦਸ ਸੱਤ ਅੱਠ ਲੱਖ ਰੁਪਏ ਦੇ ਕਰੀਬ ਲਗਭਗ ਉਹ ਲੈਜਰਾਂ ਜਿਹੜੀਆਂ ਨੇ ਨਾ ਉਹਦੇ ਕਰੀਬ ਲਿਖਿਆ ਹੋਇਆ, ਕੈਸ਼ ਦਿੱਤਾ ਸੀ ਵੀ ਤੁਸੀਂ ਇਹਨੂੰ ਸਹੀ ਯੂਜ਼ ਕਰਨਾ, ਸਹੀ ਚੱਕਰ 'ਤੇ ਕਰਨਾ ਵੀ।
ਦਸ ਲੱਖ ਦੇ ਕਰੀਬ।
ਬਟ ਕਾਰਨ ਕੀ ਸੀਗਾ, ਉਸ ਤੋਂ ਬਾਅਦ ਕੁਛ ਟਾਵਰ ਦੇ ਪੈਸੇ ਸੀ, ਕੁਛ ਬੈਂਕ ਦੇ ਸੀਗੇ, ਸਾਰਾ ਕੁਛ ਸੀਗਾ ਅਤੇ ਉਹ ਸਤਾਰਾਂ ਲੱਖ ਰੁਪਈਆ ਇਕੱਠਾ ਹੋ ਗਿਆ ਸੀ। ਇਹਨਾਂ ਨੇ ਕੀ ਕੀਤਾ, ਅਸੀਂ ਉਹਨਾਂ ਨੂੰ ਕਿਹਾ ਵੀ ਸਤਾਰਾਂ ਲੱਖ ਰੁਪਈਆ ਤੁਹਾਡੇ ਮਤਲਬ ਜਿਹੜਾ ਬੈਂਕ ਉੱਪਰ ਹਾਲ ਬਣਾਉਣਾ ਨਾ, ਇਹ ਆਰਕੀਟੈਕਟ ਬੁਲਾ ਕੇ ਪੂਰੀ ਵਿਧੀ ਪੂਰਵਕ ਫਿਰ ਕਰਾਂਗੇ, ਇਹ ਪਿੱਲਰ ਲੈਸ ਬਣਾਉਣਾ ਉਹਦਾ ਹੈ।
ਵਿਦਆਊਟ ਪਿਲਰ ਲੈਸ
ਇਹਨਾਂ ਨੇ ਕੀ ਕੀਤਾ, ਉਹਨਾਂ ਨੇ ਵੀ ਮਿਲ ਕੇ ਦਬਾ ਦਬ ਪੈਸਿਆਂ ਦੀ ਕੀਤੀ, ਦੋ ਲੱਖ ਰੁਪਏ ਕਢਾ ਲਿਆ ਉੱਥੋਂ। ਉਹ ਸਾਡੇ ਸਾਈਨਿੰਗ ਅਥਾਰਟੀ ਚੇਂਜ ਕਰਨ ਦੇ ਬਾਅਦ ਬੈਂਕ ਨੂੰ ਕੀ ਹੋਇਆ, ਬੈਂਕ ਨੂੰ ਅਸੀਂ ਗਏ ਵੀ ਤੁਸੀਂ ਸਾਈਨਿੰਗ ਅਥਾਰਟੀ ਚੇਂਜ ਹੋ ਗਈ, ਵੀ ਤੁਸੀਂ ਦੋ ਲੱਖ ਰੁਪਇਆ ਕਿਉਂ ਦਿੱਤਾ? ਉਹ ਕਹਿੰਦਾ ਗੁੱਡ ਫੇਥ 'ਤੇ ਮੁੰਡੇ ਨੇ ਦੇ ਦਿੱਤਾ, ਬੈਂਕ ਨੇ ਕਿਹਾ। ਬੈਂਕ ਵਾਲਿਆਂ ਨੂੰ ਅਸੀਂ ਕਿਹਾ ਵੀ ਅਸੀਂ ਰਿਟਰਨ ਦੇ ਵਿੱਚ ਐਪਲੀਕੇਸ਼ਨ ਬਕਾਇਦਾ ਉਹ ਸਾਰਾ ਕੁਛ ਸਾਡੇ ਕੋਲ ਰਿਟਰਨ 'ਚ ਹੈਗਾ। ਉਹਨਾਂ ਨੇ ਫਿਰ ਮੰਨਿਆ, ਕਹਿੰਦੇ ਸਾਡੇ ਕੋਲ ਗਲਤੀ। ਉਹਨਾਂ ਨੇ ਇਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਵੀ ਤੁਸੀਂ ਪੈਸੇ ਲੈ ਕੇ ਗਏ ਹੋ, ਤੁਹਾਡੇ ਗਲਤੀ ਨਾ ਹੋ ਗਿਆ ਵੀ ਤੁਹਾਡੇ ਇਹਨਾਂ ਦੀ ਸਾਈਨਿੰਗ ਅਥਾਰਟੀ ਚੇਂਜ ਹੋ ਗਈ ਸੀ, ਤੁਸੀਂ ਲਿਆਓ। ਉਹ ਬੰਦਾ ਨਾ ਹੱਥ ਜੋੜ ਕੇ ਮੈਨੇਜਰ ਸਾਹਿਬ ਖੜ੍ਹ ਕੇ, ਮੈਂ ਨਾਮ ਤੁਹਾਨੂੰ ਦੱਸ ਦਾਂਗਾ ਜਦੋਂ, ਅਭਿਸ਼ੇਕ ਟੰਡਨ ਸੀ ਸ਼ਾਇਦ, ਉਹ ਕਹਿੰਦੇ ਵੀ ਸਾਡੇ ਕੋਲ ਨਾ ਮੁੰਡੇ ਕੋਲੋਂ ਗਲਤੀ ਹੋ ਗਈ, ਵੀ ਇਹਦਾ ਨਾ ਤੁਸੀਂ ਸੋਲੂਸ਼ਨ ਕਰੋ ਕੋਈ ਨਾ ਕੋਈ, ਵੀ ਇਹਨਾਂ ਨਾਲ ਮਿਲ ਕੇ ਕਰੋ, ਸਾਡੀ ਨੌਕਰੀ ਦਾ ਸਵਾਲ।
ਇਹ ਤਾਂ ਨੌਕਰੀ ਦਾ ਸਵਾਲ ਹੈ।
ਅਸੀਂ ਉਹ ਵੀ ਭਰਾ ਨੇ ਸਾਡੇ। ਫਿਰ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਮੰਦਰ 'ਤੇ ਲੱਗਣਾ, ਕਿਸੇ ਹੋਰ ਗਲਤ ਢੰਗ ਨਾਲ ਲਾ ਰਹੇ ਨੇ, ਅਤੇ ਉਹਨੂੰ ਅਸੀਂ ਫਿਰ ਇਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਕਢਾਉਣੇ ਕਢਾ ਲਓ, ਕੋਈ ਗੱਲ ਨਹੀਂ, ਪਰ ਸਹੀ ਉਹ ਜਗ੍ਹਾ, ਸਹੀ ਜਗ੍ਹਾ 'ਤੇ, ਔਰ ਜਿਹੜੇ ਇੱਕ ਰੁਪਏ ਦੀ ਚੀਜ਼ ਹੈ ਨਾ ਸਰ, ਉਹ ਨੱਬੇ ਪੈਸੇ 'ਚ ਲਿਆਉਣ ਦੀ ਕੋਸ਼ਿਸ਼ ਕਰੋ।
ਤਰੀਕੇ ਨਾਲ ਲਗਾਓ।
ਇੱਕ ਵਾਰੀ ਇਹਨਾਂ ਨੇ ਮੰਦਰ ਦਾ ਪੰਤਾਲੀ ਹਜ਼ਾਰ ਰੁਪਏ ਬਿਜਲੀ ਦੇ ਬਿੱਲ ਦਾ ਜੁਰਮਾਨਾ ਲਾ ਤਾ। ਦੁੱਖ ਲੱਗਦਾ ਜਿਸ ਬੰਦੇ ਨੇ ਕਲੈਕਸ਼ਨ ਕੀਤੀ ਹੁੰਦੀ ਨਾ।
ਮਤਲਬ ਰਵੀ ਜੀ, ਤੁਹਾਡਾ ਗੱਲ ਹੈਗੀ ਜੋ ਤੁਹਾਡੇ ਉੱਤੇ ਆਰੋਪ ਲੱਗੇ ਨੇ ਸਾਰੇ ਬੇਬੁਨਿਆਦ ਨੇ?
ਜੀ ਸਰ, ਜੀ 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 ਬਿਲਕੁਲ।
ਬਿਲਕੁਲ, ਇਹ ਦੂਜੀ ਪਾਰਟੀ ਸਾਡੇ ਨਾਲ ਮੌਜੂਦ ਸੀਗੀ ਜਿਨ੍ਹਾਂ ਨੇ ਸਾਫ਼ ਗੱਲ ਕੀਤੀ, ਜੋ ਆਰੋਪ ਉਹਨਾਂ ਦੇ ਉੱਤੇ ਲੱਗੇ ਇਹਨਾਂ ਨੇ ਸਾਫ਼ ਖੰਡਨ ਕੀਤਾ ਉਹਦਾ ਕਿ ਬੇਬੁਨਿਆਦ ਨੇ। ਲੇਕਿਨ ਮੰਦਿਰ ਦੇ ਜੋ ਕਮੇਟੀ ਜਿਹੜੀ ਇਹਨੇ ਰਜਿਸਟਰ ਕਰਾਈ ਉਹ ਰਜਿਸਟਰਡ ਹੈਗੀ ਹੈ ਤੇ ਉਹਨੂੰ ਕੋਈ ਚੈਲੰਜ ਨਹੀਂ ਕਰ ਸਕਦਾ। ਅਗਰ ਚੈਲੰਜ ਕੀਤਾ ਜਾਏਗਾ, ਉਹ ਕਹਿ ਰਹੇ ਚੈਲੰਜ ਕੀਤਾ ਜਾ ਰਿਹਾ, ਲੇਕਿਨ ਚੈਲੰਜ ਕਰਨ ਤੋਂ ਬਾਅਦ ਉਹਨਾਂ ਕੋਲ ਕੀ ਅਥਰਾਈਜ਼ ਸੀਗੇ ਕਿ ਉਹਨਾਂ ਦੇ ਕਹਿਣ ਦੇ ਮੁਤਾਬਿਕ ਕਿ ਉਹਨਾਂ ਕੋਲ ਕਿਹੜੀ ਐਸੀ ਪਾਵਰ ਹੈਗੀ ਹੈ ਕਿ ਉਹ ਇਹਦਾ ਇਸਤੇਮਾਲ ਕਰ ਰਹੇ ਨੇ। Ludhiana ਦਾ ਕੈਮਰਾਮੈਨ ਧਰਮੇ ਨਾਲ ਵਿਸ਼ਾਲ ਕਪੂਰ, Ludhiana Live.